ਹਾਂਜੀ ਦੋਸਤੋ, ਕੀ ਹਾਲ ਚਾਲ? ਇੱਕ ਵਾਰ ਫੇਰ ਹਾਜ਼ਰ ਹੋਏ ਹਾਂ ਨਵੀਂ ਵੀਡੀਓ ਦੇ ਨਾਲ। ਇਸ ਵੀਡੀਓ ਵਿੱਚ ਪੰਜਾਬੀ ਗਾਇਕ ਬਲਕਾਰ ਅਣਖੀਲਾ ਨੇ ਦੱਸੀਆਂ ਛੋਟੇ ਸਿੱਧੂ ਦੀਆਂ ਅਣਸੁਣੀਆਂ ਗੱਲਾਂ। ਵੀਡੀਓ ਅੱਗੇ ਦੇਖਣ ਲਈ ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਇਹ ਗੱਲ ਹੈ ਪਿਛਲੇ ਦਿਨੀ ਹੋਏ ਇੱਕ ਪੋਡਕਾਸਟ ਦੀ, ਜੋ ਕਿ ਬਲਕਾਰ ਅਣਖੀਲਾ ਤੇ ਉਹਨਾਂ ਦੀ ਵਾਈਫ ਦਾ ਪੋਡਕਾਸਟ ਹੋਇਆ ਸੀ। ਇਸ ਪੋਡਕਾਸਟ ਵਿੱਚ ਬਲਕਾਰ ਅਣਖੀਲਾ ਜੀ ਨੇ ਦੱਸਿਆ ਕਿ ਜਦੋਂ ਉਹ ਸਿੱਧੂ ਮੂਸੇਵਾਲੇ ਦੇ ਘਰ ਬੇਬੇ ਬਾਪੂ ਨੂੰ ਮਿਲਣ ਗਏ ਤਾਂ ਉੱਥੇ ਬੈਠੇ ਭਾਨਾ ਭਗੌੜਾ ਦੀ ਵਾਈਫ ਕੋਲ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਯਾਨੀ ਕਿ ਛੋਟੇ ਸਿੱਧੂ ਨੂੰ ਚੱਕਿਆ ਹੋਇਆ ਸੀ। ਜਦੋਂ ਛੋਟੇ ਸਿੱਧੂ ਨੂੰ ਬਲਕਾਰ ਅਣਖੀਲਾ ਨੇ ਵੇਖਿਆ ਤਾਂ ਉਹਨਾਂ ਨੇ ਛੋਟੇ ਸਿੱਧੂ ਨੂੰ ਬਾਈ ਜੀ ਕਹਿ ਕੇ ਪੁੱਛਿਆ ਕਿ ਬਾਈ ਵੱਡੇ ਕੰਮ ਕਰਨੇ ਐ, ਤਾਂ ਛੋਟੇ ਸਿੱਧੂ ਨੇ ਹਾਂ ਇਸ਼ਾਰਾ ਕੀਤਾ। ਦੂਜੀ ਵਾਰ ਫੇਰ ਅਣਖੀਲਾ ਜੀ ਨੇ ਛੋਟੇ ਸਿੱਧੂ ਨੂੰ ਪੁੱਛਿਆ ਕਿ ਪੱਕੀ ਗੱਲ ਹੈ, ਤਾਂ ਛੋਟੇ ਸਿੱਧੂ ਨੇ ਆਪਣੀਆਂ ਅੱਖਾਂ ਬੰਦ ਕਰਕੇ ਹਾਂ ਦਾ ਇਸ਼ਾਰਾ ਕੀਤਾ, ਜਿਸ ਗੱਲ ਕਰਕੇ ਬਲਕਾਰ ਅਣਖੀਲਾ ਜੀ ਖੁਸ਼ ਤੇ ਕਿਹਾ ਆਪਾਂ ਪੱਕਾ ਸਿੱਧੂ ਮੂਸੇਵਾਲੇ ਵਾਂਗੂ ਇੱਕ ਵਾਰ ਫਿਰ ਮਾਂ-ਬਾਪ ਦਾ ਸੁਪਨਾ ਪੂਰਾ ਕਰਾਂਗੇ, ਜੋ ਸੁਪਨਾ ਪੂਰਾ ਨਹੀਂ ਹੋ ਸਕਿਆ। ਇਹ ਗੱਲਾਂ ਅਣਖੀਲਾ ਜੀ ਨੇ ਆਪਣੇ ਮੂੰਹੋਂ ਇੱਕ ਬਹੁਤ ਵੱਡੇ ਪੋਡਕਾਸਟ 'ਚ ਕੀਤੀ ਸੀ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਧੰਨਵਾਦ ਜੀ।